ਹਾਂਜੀ, ਹੈਲੋ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਸਾਰੇ ਜਾਣੇ ਕਰ ਲਓ ਦਰਸ਼ਨ ਗੁਰਦੁਆਰੇ ਦੇ। ਤੇ ਚਲੋ ਜੀ, ਆਪਾਂ ਸਵੇਰੇ ਜਾਂਦੇ ਹਾਂ ਨਹਾ ਧੋ ਕੇ ਗੁਰਦੁਆਰੇ। ਉਸ ਤੋਂ ਬਾਅਦ ਮੈਂ ਬੈਠਦੀ ਹਾਂ ਚੱਕੀ ਦੇ ਦੋ ਮਿੰਟ, ਪ੍ਰਸ਼ਾਦ ਦੇ ਕੇ ਆਉਂਦੀ ਇਹਨਾਂ ਨੂੰ, ਅਤੇ ਫਿਰ ਮੈਂ ਘਰ ਆਣ ਕੇ ਮਤਲਬ ਕਿ ਪਾਠ ਕਰਦੀ ਹਾਂ ਅਤੇ ਬਾਬਾ ਜੀ ਦੀ ਜੋਤ ਡੇਲੀ ਜਗਾਈ ਦੀ ਹੈ ਸ਼ਹੀਦਾਂ ਵਾਲੇ ਬਾਬਾ ਜੀ ਦੀ। ਅਤੇ ਹੁਣ ਸਮਾਪਤੀ ਹੋ ਚੁੱਕੀ ਸੀ ਅਤੇ ਬਾਕੀ ਉਸ ਤੋਂ ਬਾਅਦ ਮੈਂ ਗੁਟਕਾ ਸਾਹਿਬ ਫੜਿਆ, ਫਿਰ ਮੈਂ ਲੱਗ ਗਈ ਸੀ ਪਾਠ ਕਰਨ, ਜੋ ਮੇਰੀ ਹੁਣ ਡੇਲੀ ਦੀ ਰੂਟੀਨ ਆ। ਸਵੇਰੇ ਉੱਠ ਕੇ ਬੱਚਿਆਂ ਨੂੰ ਸਕੂਲ ਭੇਜ ਕੇ ਅਤੇ ਉਸ ਤੋਂ ਬਾਅਦ ਚਾਹ ਪਾਣੀ ਬਣਾ ਕੇ, ਨਹਾ ਧੋ ਕੇ ਗੁਰਦੁਆਰੇ ਜਾਈਦਾ, ਪਾਠ ਕਰੀਦਾ, ਉਸ ਤੋਂ ਬਾਅਦ ਕੰਮ ਸਟਾਰਟ ਕਰੀਦੇ ਆ। ਅਤੇ ਆ ਸਵੇਰ ਦੇ ਪਰੌਂਠੇ ਆ ਆਲੂ ਵਾਲੇ, ਅਤੇ ਬੱਚੇ ਕਹਿੰਦੇ ਆਲੂ ਵਾਲੇ ਪਰੌਂਠੇ ਖਾਣੇ ਆ। ਆਪਾਂ ਫਿਰ ਸਵੇਰ ਦਾ ਨਾਸ਼ਤਾ ਲੱਗ ਗਏ ਸੀ ਬਣਾਉਣ। ਅਤੇ ਬਾਕੀ ਇੱਕ ਹੱਥ ਨਾਲ ਮੈਂ ਮਤਲਬ ਕਿ ਬਣਾਉਣ ਡਈ ਸੀ ਵੀਡੀਓ ਅਤੇ ਇੱਕ ਹੱਥ ਨਾਲ ਮੈਂ ਪਰੌਂਠੇ, ਬੜਾ ਮੁਸ਼ਕਿਲ ਜਿਹਾ ਕੰਮ ਲੱਗਦਾ ਵਾ। ਅਤੇ ਚਲੋ ਜੀ, ਬਾਕੀ ਮੇਰੇ ਕੋਲ ਹੈਗਾ ਸਟੈਂਡ, ਮੈਂ ਕੋਸ਼ਿਸ਼ ਕਰਾਂਗੀ ਅਗਾਂਹ ਤੋਂ ਵੀ ਸਟੈਂਡ 'ਤੇ ਰੱਖ ਕੇ ਮੈਂ ਵੀਡੀਓ ਬਣਾ ਲਿਆ ਕਰਾਂ। ਅਤੇ ਬਾਕੀ ਉਸ ਟਾਈਮ ਬਹੁਤ ਕਾਹਲੀ ਹੁੰਦੀ ਆ, ਜਦੋਂ ਰੋਟੀ ਮੰਗਦੇ ਸਾਰੇ ਜਾਣੇ ਬੈਠੇ ਹੁੰਦੇ ਆ, ਅਤੇ ਫਿਰ ਉਦੋਂ ਸਟੈਂਡ ਸਟੂੰਡ ਜਿਹਾ ਸੁੱਝਦਾ ਨਹੀਂ ਆ। ਅਤੇ ਫਿਰ ਮੈਂ ਕਿਹਾ ਚਲੋ ਛੋਟੀ ਜਿਹੀ ਮਤਲਬ ਕਿ ਵਲੋਗ ਬਣਾਉਂਦੇ ਹਾਂ ਆਪਾਂ। ਅਤੇ ਇੱਧਰ ਚਾਹ ਧਰੀ ਸੀ ਅਤੇ ਇੱਧਰ ਆਪਾਂ ਚਾਹ ਪੀ ਲਈ ਸੀ ਅਤੇ ਕਰੇਲੇ ਛਿੱਲਣ ਲੱਗ ਗਈ ਸੀ। ਵੈਸੇ ਉਹ ਵੀਡੀਓ ਸੀ ਮੇਰੀ ਦੁਪਹਿਰ ਦੀ ਦੇ ਵਿੱਚ ਨਾਲ ਜੁੜ ਗਈ, ਐਡ ਹੋ ਗਈ ਆ। ਅਤੇ ਹਾਲੇ ਤਾਂ ਆਪਾਂ ਪਰੌਂਠੇ ਬਣਾਉਂਦੇ ਸੀ। ਅਤੇ ਇੱਧਰ ਆਪਾਂ ਦੁਕਾਨ 'ਤੇ ਭੇਜਣੀ ਆ, ਚਾਹ ਵੀ ਰੱਖਤੀ ਆ ਲਾਗੇ। ਇੱਧਰ ਆਪਾਂ ਆਲੂ ਵਾਲੇ ਪਰੌਂਠੇ ਬਣਾਉਣ ਲੱਗੇ ਸੀ। ਦੇਸੀ ਘਿਓ ਦੇ ਪਰੌਂਠੇ ਬਣਨ ਦੇ ਆ।
ਹਾਂਜੀ, ਸਾਡੇ ਬਹੁਤ ਹੀ ਟੇਸਟੀ ਟੇਸਟੀ ਪਰੌਂਠੇ ਬਣਨ ਦੇ ਆ ਅਤੇ ਸੇਕ ਇੱਕਦਮ ਮਤਲਬ ਘੱਟ ਤੇ ਅਤੇ ਬਹੁਤ ਸੋਹਣੇ ਪਰੌਂਠੇ ਬਣਨ ਦੇ ਆ। ਅਤੇ ਬਾਕੀ ਮੁੰਡਾ ਆ ਗਿਆ ਸਕੂਲੋਂ, ਪੇਪਰ ਹੁੰਦੇ ਆ, ਅਤੇ ਉਹਨੇ ਖਾਣਾ ਆ ਪਰੌਂਠਾ ਮਿਰਚ ਮਸਾਲਾ ਪਾ ਕੇ, ਬਸ ਲੂਣ ਮਿਰਚ, ਅਤੇ ਉਹਦੇ ਵਿੱਚ ਪਿਆਜ਼ ਪਿਊਜ਼ ਹਰੀਆਂ ਮਿਰਚਾਂ ਨਹੀਂ ਪਾਉਣੀਆਂ। ਉਹਦੇ ਵਾਸਤੇ ਆਲੂ ਵੱਖਰੇ ਛਿੱਲਾਂਗੇ, ਰੱਖੇ ਆ ਦੋ ਤਿੰਨ ਆਲੂ, ਅਤੇ ਉਹਦੇ ਵਾਸਤੇ ਵੱਖਰੇ ਬਿਨਾਂ ਪਿਆਜ਼ ਤੋਂ ਪਰੌਂਠੇ ਉਹਨੇ ਖਾਣੇ ਆ। ਅਤੇ ਬਾਕੀ ਸਾਡੇ ਵਾਸਤੇ ਪਿਆਜ਼ ਦੇ ਪਰੌਂਠੇ ਵਿੱਚ ਪਿਆਜ਼, ਹਰੀਆਂ ਮਿਰਚਾਂ, ਮਸਾਲੇ ਮਸੂਲੇ ਪਾਏ ਚੰਗੇ। ਹਾਂਜੀ, ਅੱਜ ਮੈਂ ਪੂਰੇ ਦਿਨ ਦਾ ਵਲੋਗ ਤੁਹਾਡੇ ਅੱਗੇ ਸ਼ੇਅਰ ਕੀਤਾ ਵਾ, ਕੀ ਬਣਾਇਆ, ਕੀ ਖਾਧਾ, ਕਿੱਥੇ ਗਈ ਮੈਂ, ਕਿੱਥੋਂ ਕੰਮ ਸਟਾਰਟ ਕੀਤੇ, ਸਾਰੇ ਦਿਨ ਦਾ ਮੈਂ ਡੇਲੀ ਜੋ ਵਲੋਗ ਬਣਾਉਂਦੀ ਆ ਅਤੇ ਬਣਾਇਆ ਏ। ਸੋ ਇਸ ਕਰਕੇ ਹੁਣ ਹੈਗਾ ਸ਼ਾਮ ਦਾ ਟਾਈਮ, ਸੱਤ ਵਜੇ ਦਾ ਟਾਈਮ ਆ ਅਤੇ ਮੈਂ ਲੱਗੀ ਹਾਂ ਕਰੇਲੇ ਬਣਾਉਣ।
ਤੇ ਇੱਧਰ ਸ਼ਾਮ ਦਾ ਦੁੱਧ ਵੀ ਆ ਗਿਆ ਵਾ, ਦੁੱਧ ਨੂੰ ਰੱਖਤਾ ਉਬਾਲਾ ਆਉਣ ਤੇ। ਤੇ ਇੱਧਰ ਮੈਂ ਤੇਲ ਵੀ ਰੱਖਤਾ ਆ, ਤੇਲ ਗਰਮ ਹੋਣ ਤੇ। ਤੇ ਆਪਾਂ ਪਾਵਾਂਗੇ ਕਰੇਲੇ। ਕਰੇਲਿਆਂ 'ਚ ਮੈਂ ਭਰਿਆ ਸੁੱਕਾ ਮਸਾਲਾ, ਲੂਣ, ਮਿਰਚ ਮਸਾਲਾ, ਹਲਦੀ ਤੇ ਅੰਬਚੂਰ, ਤੇ ਅੰਬਚੂਰ ਜਾਂ ਅੰਬ ਅੰਬਚੂਰ ਪਾਊਡਰ ਉਹ ਵਾਲਾ ਪਾਇਆ ਵਾ। ਤੇ ਚਲੋ ਜੀ, ਹੁਣ ਮੈਂ ਤੇਲ ਗਰਮ ਹੋ ਗਿਆ ਵਾ ਬਸ, ਤੇ ਮੈਂ ਇਹਦੇ ਵਿੱਚ ਕਰੇਲੇ ਪਾਵਾਂਗੀ। ਤੇ ਬਾਕੀ ਸ਼ਾਮ ਦਾ ਬਸ, ਬਾਕੀ ਭਾਂਡੇ ਭੁੰਡੇ ਧੋ ਲਏ ਆ। ਤੇ ਬਾਕੀ ਲਓ ਜੀ, ਜੋ ਕਿੰਨੇ ਦਿਨ ਹੋ ਗਏ ਆਪਾਂ ਆਰਓ ਲਿਆਂਦਾ ਸੀ, ਦੋ ਦਿਨ ਹੋ ਗਏ ਆ ਮਤਲਬ ਕਿ ਪਿਆ ਰਿਹਾ ਸੀ, ਤੇ ਅੱਜ ਆਰਓ ਲੱਗਾ ਏ ਤੇ ਬਹੁਤ ਹੀ ਵਧੀਆ ਆਰਓ ਆ, ਪਰ ਇਹ ਪਾਣੀ ਬਹੁਤ ਜ਼ਿਆਦਾ ਵੇਸਟ ਕਰਦਾ ਵਾ, ਪਰ ਪਤਾ ਨਹੀਂ ਸੀ ਮੈਨੂੰ। ਇਹ ਕੈਂਟ ਦਾ ਆਰਓ ਆ। ਇਹ ਇਸ ਆਰਓ ਦਾ ਮੈਨੂੰ ਪਾਣੀ ਬਹੁਤ ਟੇਸਟ ਲੱਗਦਾ ਵਾ, ਤੇ ਸਾਡੇ ਘਰ 'ਚ ਕਈਆਂ ਨੂੰ ਕੌੜਾ ਪਾਣੀ ਲੱਗਦਾ ਇਹਦਾ, ਪਰ ਮੈਨੂੰ ਇਹ ਜ਼ਿਆਦਾ ਮਤਲਬ ਕਿ ਪਾਣੀ ਕਾਫੀ ਸਵਾਦ ਲੱਗਦਾ, ਟੇਸਟ ਬਹੁਤ ਵਧੀਆ ਵਾ ਇਹਦਾ। ਤੇ ਬਾਕੀ ਇੱਧਰ ਦੇਖੋ, ਇਹਦਾ ਪਾਣੀ ਬਹੁਤ ਜ਼ਿਆਦਾ ਵੇਸਟ ਹੁੰਦਾ ਹੈ। ਇੱਧਰ ਆਪਾਂ ਜਦੋਂ ਭਰਦੇ ਹਾਂ ਤੇ ਇੱਧਰੋਂ ਮਤਲਬ ਕਿ ਭਰੀ ਜਾਂਦਾ ਵਾ ਤੇ ਇੱਧਰੋਂ ਵੀ ਪਾਣੀ ਆਈ ਜਾਂਦਾ, ਇਹ ਪਾਣੀ ਵੇਸਟ ਆ। ਤੇ ਸੋ ਜਿਨ੍ਹਾਂ ਜਿਨ੍ਹਾਂ ਨੇ ਪੈਪਾਂ ਦਾ ਮਤਲਬ ਕਿ ਮਤਲਬ ਹੋਦੀਆਂ ਸੁੱਟਿਆ, ਪਤਾ ਨਹੀਂ ਲੱਗਦਾ, ਤੇ ਆਪਾਂ ਵੀ ਚਲੋ ਸੁੱਟ ਸਕਦੇ ਹਾਂ। ਬਾਕੀ ਮੈਂ ਚਾਹੁੰਦੀ ਹਾਂ ਕਿ ਪਾਣੀ ਦੀ ਬਰਬਾਦੀ ਨਾ ਹੋਵੇ। ਇਹ ਵਾਲਾ ਪਾਣੀ ਆਪਾਂ ਭਾਂਡੇ ਧੋਣ ਨੂੰ ਵਰਤ ਸਕਦੇ ਹਾਂ ਜਾਂ ਕੱਪੜੇ ਕੁਪੜੇ ਧੋਣ ਨੂੰ ਵਰਤ ਸਕਦੇ ਹਾਂ। ਤੇ ਮੈਂ ਇੱਧਰ ਪਾਣੀ ਭਰ ਲਿਆ ਵਾ, ਤੇ ਇਹ ਵਾਲਾ ਵੈਸੇ ਪਾਣੀ ਦੀ ਜ਼ਿਆਦਾ ਬਰਬਾਦੀ ਆ। ਬਾਕੀ ਚਲੋ ਆਰਓ ਵਧੀਆ ਵਾ। ਤੇ ਇੱਧਰ ਸਪੇਸ ਬਿਲਕੁਲ ਨਹੀਂ ਬਚੀ, ਤੇ ਜੇ ਮਤਲਬ ਕਿ ਅੱਗੇ ਮੈਂ ਆਰਓ ਸੀ ਛੋਟਾ ਤੇ ਥੱਲੇ ਬਾਲਟੀ ਰੱਖ ਲੈਂਦੀ ਸੀ।
ਤਾਂ ਲਓ ਜੀ, ਇੱਧਰ ਤੇਲ ਗਰਮ ਹੋ ਗਿਆ ਸੀ, ਮੈਂ ਕਰੇਲੇ ਵਿੱਚ ਪਾਤੇ ਆ ਤੇ ਹੁਣ ਮੈਂ ਬਸ ਸਿਮ ਸੇਕ ਕਰਤਾ ਵਾ ਬਿਲਕੁਲ, ਤੇ ਸਿਮ ਸੇਕ ਤੇ ਕਰੇਲੇ ਬਣੀ ਜਾਣਗੇ। ਤੇ ਹੁਣ ਇਹਨਾਂ ਨੂੰ ਮੈਂ ਢੱਕ ਲਾਂਗੀ ਕਿ ਪਲੇਟ ਦੇ ਨਾਲ। ਤੇ ਇੱਧਰ ਦੁੱਧ ਨੂੰ ਉਬਾਲਾ ਆਉਣ ਵਾਲਾ, ਉੱਧਰ ਆਪਾਂ ਭਾਂਡੇ ਭੁੰਡੇ ਧੋ ਲਏ ਆ। ਤੇ ਮੈਂ ਗੱਲ ਕਰਨ ਡਈ ਸੀ ਆਰਓ ਦੀ, ਤੇ ਇੱਥੇ ਸਪੇਸ ਬਹੁਤ ਜ਼ਿਆਦਾ ਸੀ ਤੇ ਹੁਣ ਮੈਂ ਵਾਟਰ ਕੂਲਰ ਥੱਲੇ ਰੱਖ ਨਹੀਂ ਸਕਦੀ, ਤੇ ਹੁਣ ਪਾਣੀ ਭਰਨਾ ਔਖਾ ਹੋ ਗਿਆ ਵਾ। ਜਿਵੇਂ ਕਿ ਹੁਣ ਮੈਂ ਕੋਈ ਥੱਲੇ ਪਤੀਲਾ ਰੱਖਾਂਗੀ ਤੇ ਉਹ ਭਰ ਭਰ ਕੇ ਰੈਬਰ 'ਚ ਵਾਟਰ ਕੂਲਰ 'ਚ ਪਾਉਂਗੀ, ਕਿਉਂਕਿ ਰਸੋਈ ਸਾਡੀ ਛੋਟੀ ਆ। ਤੇ ਪਤਾ ਨਹੀਂ ਸੀ ਮੈਨੂੰ, ਛੋਟਾ ਲੈ ਆਉਂਦੀ ਆਰਓ, ਪਰ ਪਤਾ ਨਹੀਂ ਸੀ। ਤੇ ਹੁਣ ਜੋ ਲੱਗ ਗਿਆ ਚਲੋ ਠੀਕ ਆ। ਤੇ ਬਾਕੀ ਆ ਸਾਰੇ ਸੁੱਚ ਨਵੇਂ ਪਵਾਏ ਆ, ਸਾਰਾ ਕੁਛ ਨਵਾਂ, ਨਵੀਂ ਫਿਟਿੰਗ ਹੋ ਗਈ ਆ। ਤੇ ਕਾਫੀ ਟਾਈਮ ਲੱਗਾ, ਮਤਲਬ ਕਿ ਜਿਹੜੇ ਮਕੈਨਿਕ ਆਏ ਸੀ ਘਰ, ਕਾਫੀ ਟਾਈਮ ਲੱਗ ਗਿਆ ਫਿਟਿੰਗ ਹੋਣ 'ਚ। ਤੇ ਬਾਕੀ ਮਤਲਬ ਕਿ ਤਾਰਾਂ ਤੂਰਾਂ ਨਵੀਆਂ ਪਾਈਆਂ ਨਾ ਇੱਧਰ ਬਾਹਰ, ਥੋੜ੍ਹੇ ਦਿਨ ਹੋਏ ਆਪਾਂ ਉਹ ਲੈ ਕੇ ਆਂਦਾ ਸੀ ਇਨਵੇ ਇਨਵੇਟਰ ਦਾ ਬੈਟਰਾ, ਤੇ ਉਹਦਾ ਵੀ ਤਾਰਾਂ ਤੂਰਾਂ ਨਵੀਆਂ ਪਵਾਈਆਂ ਨੇ ਤੇ ਬਾਹਰ ਕੱਢਿਆ ਵਾ ਹੁਣ, ਪਹਿਲਾਂ ਅੰਦਰ ਸੀ ਲੱਗਾ। ਤੇ ਕਾਫੀ ਘਰ ਦੇ ਕੰਮ ਹੁੰਦੇ ਆ ਜਿਹੜੇ ਆਪਣੇ ਮਤਲਬ ਕਿ ਪਏ ਰਹਿੰਦੇ ਆ ਤੇ ਨਹੀਂ ਹੁੰਦੇ, ਤੇ ਕਦੀ ਵਾਰੀ ਆਉਂਦੀ ਇਹਨਾਂ ਦਾ ਟਾਈਮ ਨਹੀਂ ਲੱਗਦਾ। ਤੇ ਚਲੋ ਜੀ, ਅੱਜ ਕਾਫੀ ਕੰਮ ਕਰਵਾਏ ਆਪਾਂ। ਤੇ ਚਲੋ ਜੀ,
ਮੁੱਕਦੀ ਗੱਲ ਇਹ ਆ ਕਿ ਅੱਜ ਆਪਾਂ ਆਰ ਓ ਲਵਾ ਲਿਆ ਅਤੇ ਪੁਰਾਣਾ ਜਿਹੜਾ ਆਰ ਓ ਆ ਅਤੇ ਉਹ ਉਹਦੀ ਸਰਵਿਸ ਹੋਣ ਵਾਲੀ ਆ। ਫਿਰ ਵੇਖੋ ਉਹਦਾ ਕੀ ਮਤਲਬ ਕਿ ਲਵਾ ਦਾ ਉਹ ਮੰਮੀ ਉਹਨਾਂ ਨੂੰ ਜਾਂ ਮਤਲਬ ਕਿ ਲਵਾ ਦਾਂਗੇ ਜਾਂ ਦੇ ਦਾਂਗੇ ਕਿਸੇ ਨੂੰ, ਮਤਲਬ ਕਿ ਹੁਣ ਵਿਕਣਾ ਤਾਂ ਨਹੀਂ, ਉਹ ਪੁਰਾਣਾ ਹੋ ਗਿਆ। ਅਤੇ ਚਲੋ ਜੀ, ਬਾਕੀ ਆਪਾਂ ਕਰੀਏ ਕੰਮ ਧੰਦੇ। ਅਤੇ ਮੈਂ ਆਟਾ ਹਲੇ ਗੁੰਨਣਾ ਆ ਅਤੇ ਸ਼ਾਮ ਦਾ ਟਾਈਮ ਆ, ਆਟਾ ਗੁੰਨਣਾ, ਫਿਰ ਰੋਟੀ ਅਸੀਂ ਨੌ ਵਜੇ ਬਣਾਵਾਂਗੇ। ਅਤੇ ਮੇਰਾ ਅੱਜ ਦਾ ਵਲੋਗ ਇੱਥੇ ਹੀ ਐਂਡ ਕਰਦੀ ਆ, ਖਤਮ ਕਰਦੀ ਆ। ਇਹ ਤੁਸੀਂ ਬਣੇ ਰਹੋ ਮੇਰੇ ਮਤਲਬ ਕਿ ਵਲੋਗ ਨਾਲ, ਛੋਟੇ ਜਿਹੇ ਵਲੋਗ ਨਾਲ, ਅਤੇ ਐਂਡ ਤੱਕ ਜ਼ਰੂਰ ਵੇਖਿਆ ਕਰੋ। ਅਤੇ ਮੇਰਾ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਅਤੇ ਬਣੇ ਰਹੋ ਮੇਰੀ ਵੀਡੀਓ। ਹਾਂਜੀ, ਤਾਂ ਮੈਂ ਅੱਜ ਦਾ ਵਲੋਗ ਇੱਥੇ ਹੀ ਐਂਡ ਕਰਦੀ ਹਾਂ ਅਤੇ ਮੈਂ ਥੋੜ੍ਹੇ ਬਹੁਤੇ ਜਿਹੜੇ ਕੰਮ ਧੰਦੇ ਉਹ ਕਰ ਲਾਂ। ਅਤੇ ਕਾਫੀ ਲੰਬੀ ਵੀਡੀਓ ਹੋ ਗਈ ਆ, ਸਾਰੇ ਦਿਨ ਦੀ ਡੇਲੀ ਰੂਟੀਨ ਜਿਹੜੀ ਜੋ ਜੋ ਕੰਮ ਧੰਦੇ ਕਰੀਦੇ ਆ ਅਤੇ ਤੁਹਾਡੇ ਅੱਗੇ ਮੈਂ ਸ਼ੇਅਰ ਕੀਤੇ ਆ। ਅਤੇ ਤੁਸੀਂ ਮੇਰੀ ਵੀਡੀਓ ਨੂੰ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਵੱਧ ਤੋਂ ਵੱਧ ਸਾਰੇ ਜਣੇ ਮੇਰੀਆਂ ਵੀਡੀਓ ਵੇਖਿਆ ਕਰੋ, ਮੇਰੀ ਸਪੋਰਟ ਕਰੋ ਸਾਰੇ ਜਾਣੇ, ਤਾਂ ਜੋ ਮੈਂ ਵਧੀਆ ਵਧੀਆ ਵੀਡੀਓ ਲੈ ਕੇ ਆਵਾਂ ਤੁਹਾਡੇ ਅੱਗੇ। ਅਤੇ ਬਾਕੀ ਆਪਾਂ ਅੱਜ ਦਾ ਵਲੋਗ ਇੱਥੇ ਐਂਡ ਕਰਦੇ ਆ। ਤਾਂ ਚਲੋ ਜੀ, ਬਾਏ ਜੀ, ਮਿਲਦੇ ਆ ਅਗਲੇ ਵਲੋਗ 'ਚ। ਓਕੇ ਜੀ, ਬਾਏ ਜੀ।